ਤਾ ਕੌ ਕਰ ਪਾਹਨ ਅਨੁਮਾਨਤ। ਹੁਣ ਸਨਾਤਨ ਮਤ ਦੇ ਵਿੱਚ ਪੱਥਰ ਦੀ ਪੂਜਾ ਕੀਤੀ ਜਾਂਦੀ ਸੀ, ਉਸ 'ਤੇ ਲਿਖਿਆ ਹੋਇਆ ਹੈ ਵੀ ਜੇ ਤੈਨੂੰ ਪੱਥਰ ਕਰਕੇ, ਪਾਹਨ ਮੀਨਜ਼ ਪੱਥਰ ਕਰਕੇ ਮੰਨਦੇ ਨੇ, ਅਨੁਮਾਨ ਵੀ ਅਨੁਮਾਨ ਲਾਉਂਦੇ ਨੇ ਵੀ ਤੂੰ ਸ਼ਾਇਦ ਪੱਥਰਾਂ 'ਚ ਆ ਅਤੇ ਉਹ ਪੱਥਰ ਨੂੰ ਮੰਨਦੇ ਨੇ। ਤਾ ਕੋ ਕਰ ਪਾਹਨ ਅਨੁਮਾਨਤ, ਜੇ ਵੀ ਤੈਨੂੰ ਕੋਈ ਪੱਥਰ ਕਰਕੇ ਮੰਨਦੇ ਨੇ। ਮਹਾ ਮੂੜ ਕਛੂ ਭੇਦ ਨਾ ਜਾਣਤ, ਵੀ ਉਹ ਮਹਾ, ਇੱਕ ਤਾਂ ਮੂਰਖ ਹੁੰਦਾ, ਇੱਕ ਮਹਾ ਮੂਰਖ ਹੁੰਦਾ, ਵੀ ਉਹ ਮਹਾ ਮੂਰਖ ਨੇ, ਉਹ ਕੁਛ ਵੀ ਭੇਦ ਨਹੀਂ ਜਾਣਦੇ ਹੈਗੇ ਤੇਰਾ, ਤੈਨੂੰ ਤਾਂ ਪੱਥਰ ਸਮਝੀ ਜਾਂਦੇ ਨੇ, ਪੱਥਰ 'ਚ ਤਾਂ ਕੋਈ ਜਾਨ ਹੀ ਨਹੀਂ ਹੈਗੀ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਜਿਹੜਾ ਸ਼ਿਵ ਜੀ ਆ, ਜਿਹੜਾ ਸ਼ਿਵ ਰੂਪ ਦਾ ਉਪਾਸ਼ਕ ਆ ਤੇਰੇ ਦਾ, ਸ਼ਿਵ ਜੀ ਚੇਲਾ, ਉਹ ਅਸਲ 'ਚ ਮਹਾਦੇਵ ਆ, ਉਹਨੂੰ ਹੀ ਸਦਾ ਸ਼ਿਵ ਕਹੀ ਜਾਂਦੇ ਨੇ। ਸਦਾ ਸ਼ਿਵ ਤਾਂ ਉਹ ਆ ਜਿਹੜਾ ਜੰਮਣ ਮਰਨ ਤੋਂ ਬਾਹਰ ਆ। ਉਹ ਸ਼ਿਵ ਜੀ ਨੂੰ ਹੀ ਸ਼ਿਵ ਬਣਾਈ ਜਾਂਦੇ ਨੇ। ਸ਼ਿਵ ਅਲੱਗ ਆ, ਸ਼ਿਵ ਜੀ ਅਲੱਗ ਆ। ਉਹ ਸ਼ਿਵ ਜੀ ਆ ਜਿਹੜਾ ਮਹਾਦੇਵ ਆ ਅਸਲ 'ਚ, ਉਹਨੂੰ ਹੀ ਸ਼ਿਵ ਕਹੀ ਜਾਂਦੇ ਨੇ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਵੀ ਮਹਾਦੇਵ ਨੂੰ ਹੀ ਸਦਾ ਸ਼ਿਵ ਕਹੀ ਜਾਂਦੇ ਨੇ। ਨਿਰੰਕਾਰ ਕਾ ਚੀਨਤ ਨਹਿ ਭਿਵ, ਵੀ ਜਿਹੜਾ ਬਿਨਾਂ ਕਿਸੇ ਆਕਾਰ ਤੋਂ। ਹੁਣ ਉਹ ਸ਼ਿਵ ਜੀ ਦਾ ਤਾਂ ਆਕਾਰ, ਮਤਲਬ ਉਹ ਇਨਸਾਨ ਸੀਗਾ, ਉਹ ਸ਼ਿਵ ਦਾ ਉਪਾਸ਼ਕ ਸੀਗਾ, ਉਹਨੂੰ ਇਹ ਸ਼ਿਵ ਕਹਿਣ ਲੱਗ ਗਏ, ਪਰ ਉਹ ਸ਼ਿਵ ਦਾ ਚੇਲਾ ਸੀ, ਮਤਲਬ ਉਹਦੀ ਪੂਜਾ ਕਰਦਾ ਸੀ। ਨਿਰੰਕਾਰ ਕਾ ਚੀਨਤ ਨਹਿ ਭਿਵ, ਜਿਹੜਾ ਬਿਨਾਂ ਆਕਾਰ ਤੋਂ ਆ, ਉਹਦਾ ਚੀਨਤ ਹੁੰਦਾ ਸਮਝਣਾ, ਵੀ ਉਹ ਬਿਨਾਂ ਆਕਾਰ ਵਾਲੇ ਦਾ ਭੇਦ ਨਹੀਂ ਸਮਝਦੇ, ਜਿਹੜੇ ਮਹਾਦੇਵ ਨੂੰ ਇਹ ਸ਼ਿਵ ਜੀ ਕਹੀ ਜਾਂਦੇ ਨੇ ਅਤੇ ਪੱਥਰ ਦੇ ਵਿੱਚ ਤੈਨੂੰ ਸਮਝਦੇ ਨੇ, ਉਹ ਨਿਰੰਕਾਰ ਦਾ ਭੇਦ ਨਹੀਂ ਸਮਝ ਸਕਦੇ, ਉਹ ਨਿਰੰਕਾਰ ਤੋਂ ਦੂਰ ਚਲੇ ਗਏ। ਦੇਖੋ, ਕੱਲੇ ਕੱਲੇ ਪੈਰੇ ਦੇ ਵਿੱਚ ਕਿੱਡੀ ਕਿੱਡੀ ਸਿੱਖਿਆ, ਤਾਂ ਹੀ ਇਹ ਪੰਜਾਂ ਬਾਣੀਆਂ ਦੇ ਵਿੱਚ ਬਾਣੀ ਰੱਖੀ ਗਈ ਆ। ਹਰ ਇੱਕ ਪੈਰੇ ਦੇ ਵਿੱਚ ਸਿੱਖ ਨੂੰ ਕਿੰਨੀ ਸਿੱਖਿਆ ਦਿੱਤੀ ਹੋਈ ਆ ਅਤੇ ਤਰਾਸ਼ਦੇ ਆ ਰਹੇ ਨੇ। ਹੁਣ ਉਹ ਉਦੋਂ ਸਨਾਤਨ ਮਤ ਜ਼ਿਆਦਾ ਸੀਗੀ, ਹੈ ਤਾਂ ਅੱਜ ਵੀ, ਪਰ ਸਿੱਖਾਂ ਦੀ ਮਨਮਤ ਕਰਕੇ ਨਵਾਂ ਧੜਾ ਸ਼ੁਰੂ ਹੋ ਰਿਹਾ, ਜਿਹੜੇ ਗ੍ਰੰਥ ਨੂੰ ਪੱਥਰ ਦੀ ਤਰ੍ਹਾਂ ਉਸੇ ਤਰ੍ਹਾਂ ਪੂਜਾ ਕਰਦੇ ਨੇ, ਰੁਮਾਲੇ ਚੜ੍ਹਾਉਂਦੇ ਨੇ, ਉਸੇ ਤਰ੍ਹਾਂ ਚੌਰ ਝੱਲ ਕੇ, ਮਤਲਬ ਇੱਕ ਉਹਨੂੰ ਪਰਮੇਸ਼ਰ ਦਾ ਸ਼ਰੀਕ ਬਣਾ ਤਾ, ਇੱਕ ਦਰਜਾ ਦੇ ਤਾ ਵੀ ਇਹੀ ਸਭ ਕੁਛ ਆ। ਉਹਦੇ ਵਿੱਚ ਹਾਲਾਂਕਿ ਸਿੱਖਿਆ ਦਿੱਤੀ ਹੋਈ ਆ ਅਤੇ ਉਹਨੂੰ ਪੜ੍ਹ ਕੇ ਉਹ ਤੋਂ ਸਿੱਖਿਆ ਲੈਣੀ ਆ, ਸਿੱਖਣਾ। ਪਰਮੇਸ਼ਰ ਉਹ ਨਹੀਂ ਹੈਗਾ, ਉਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਆ ਪਰਮੇਸ਼ਰ ਦੀ। ਲੋਕ ਗ੍ਰੰਥ ਦੇ ਮੂਹਰੇ ਆਪਣੀਆਂ ਇੱਛਾਵਾਂ ਪੂਰੀਆਂ ਹੋਣ ਦੀਆਂ ਅਰਦਾਸਾਂ ਕਰਦੇ ਨੇ, ਗ੍ਰੰਥ ਤੋਂ ਮੰਗਾਂ ਮੰਗਦੇ ਨੇ। ਗ੍ਰੰਥ ਤੋਂ ਮੰਗ ਨਹੀਂ ਮੰਗਣੀ, ਗ੍ਰੰਥ ਤੋਂ ਸਿੱਖਿਆ ਲੈ ਕੇ ਪਰਮੇਸ਼ਰ ਦੀ ਜਾਣਕਾਰੀ ਲੈਣੀ ਆ। ਜਿਹੜੇ ਬਿਨਾਂ ਆਕਾਰ ਤੋਂ ਆ, ਵੀ ਉਹਦਾ ਭੇਦ ਨਹੀਂ ਸਮਝਦੇ, ਪੱਥਰ ਦੇ ਵਿੱਚ ਅਨੁਮਾਨ ਲਾਉਂਦੇ ਨੇ, ਉਹਨਾਂ ਦੀ ਗੱਲ ਕੀਤੀ ਆ। ਪਰ ਅੱਜ ਸਿੱਖ ਵੀ ਗ੍ਰੰਥ ਵਿੱਚ ਪਰਮੇਸ਼ਰ ਅਨੁਮਾਨ ਲਾ ਕੇ ਗ੍ਰੰਥ ਤੋਂ ਆਪਣੀਆਂ ਮੰਗਾਂ ਪੂਰੀਆਂ ਅਰਦਾਸਾਂ ਕਰਦੇ ਨੇ। ਗ੍ਰੰਥ ਨੂੰ ਉਸ ਤਰੀਕੇ ਨਾਲ ਪੂਜਣ ਲੱਗ ਗਏ ਜਿਸ ਤਰ੍ਹਾਂ ਪੱਥਰ ਪੂਜਿਆ ਜਾਂਦਾ ਸੀ, ਤੇ ਉਹ ਬਿਨਾਂ ਆਕਾਰ ਵਾਲੇ ਦਾ ਭੇਦ ਨਹੀਂ ਸਮਝਦੇ। ਇਹ ਕਿੱਡੀ ਵੱਡੀ ਸਿੱਖਿਆ! ਜੇ ਇਹ ਬਾਣੀ ਦੇ ਵਿੱਚ ਅੱਖਰਾਂ ਨੂੰ ਪੜ੍ਹ ਕੇ ਖੋਜਾਂ ਵਿਚਾਰਾਂਗੇ, ਇਕੱਲੇ ਇਕੱਲੇ ਅੱਖਰ ਤੋਂ, ਮਤਲਬ ਗੁਰ ਕੀ ਮੱਤ ਲਵਾਂਗੇ, ਗੁਰਮਤਿ ਜੋ ਦਿੱਤੀ ਗਈ ਆ, ਤਾਂ ਸਾਨੂੰ ਅਸਲੀਅਤ ਪਤਾ ਲੱਗੇਗੀ ਤੇ ਅਸੀਂ ਭਟਕਾਂਗੇ ਨਹੀਂ। ਅਸੀਂ ਕਿਸੇ ਫਿਜ਼ੀਕਲ ਓਬਜੈਕਟ ਨੂੰ, ਮਤਲਬ ਭੌਤਿਕ ਕਿਸੇ ਚੀਜ਼ ਨੂੰ ਪਰਮੇਸ਼ਰ ਮੰਨ ਕੇ ਉਹਦੀ ਪੂਜਾ ਨਹੀਂ ਕਰਾਂਗੇ, ਅਸੀਂ ਅਸਲੀਅਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੁਣ ਇਹ ਅੱਖਰਾਂ 'ਚ ਪਰਮੇਸ਼ਰ ਨਹੀਂ ਹੈ, ਅੱਖਰਾਂ ਨੇ ਕੁਛ ਪੂਰਾ ਨਹੀਂ ਕਰਨਾ। ਇਹ ਅੱਖਰਾਂ ਨੂੰ ਪੜ੍ਹ ਕੇ ਗਿਆਨ ਲੈਣਾ, ਉਹ ਗਿਆਨ ਗੁਰ ਦੀ ਬੋਲੀ ਆ, ਗੁਰਬਾਣੀ ਆ, ਉਹ ਗਿਆਨ ਨੇ ਸਾਨੂੰ ਸਿੱਖਿਆ ਦੇਣੀ ਆ। ਇਸ ਕਰਕੇ ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ ਵਿਚਾਰੋ, ਇਕੱਲਾ ਪੜ੍ਹਨ ਨਾਲ ਕੁਛ ਨਹੀਂ ਹੋਣਾ। ਇੱਥੇ 16ਵੇਂ ਪੈਰੇ ਦੀ ਸਮਾਪਤੀ ਆ।